ਹਾਂ, ਕਨਵਰਟਰ ਲਗਾ ਕੇ ਤੁਸੀਂ ਇਹ ਫ੍ਰਿਜ ਨੂੰ ਤੁਸੀਂ ਰੱਖ ਸਕਦੇ ਹੋ। ਚਾਹੇ ਫ੍ਰਿਜ ਰੱਖ ਲਓ, ਚਾਹੇ ਆਪਾਂ ਕੋਈ ਵੀ ਚੀਜ਼ ਰੱਖ ਲਓ।
ਹਾਂਜੀ ਹਾਂ, ਚਾਹੇ ਚਾਰਜਰ ਰੱਖ ਲਓ, ਜੋ ਵੀ ਚੀਜ਼ ਤੁਹਾਨੂੰ ਲੋੜ ਆ ਤੁਸੀਂ ਰੱਖ ਸਕਦੇ ਹੋ ਇਹਦੇ ਨਾਲ।
ਹਾਂਜੀ, ਮਤਲਬ ਕੋਈ ਦਿੱਕਤ ਨਹੀਂ ਆਉਂਦੀ।
ਨਹੀਂ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ ਦੋਸਤੋ, ਆਪਾਂ ਨੇ ਨਾ ਇੱਕ ਵੀਡੀਓ ਬਣਾਈ ਸੀਗੀ ਕਿਊਬ ਫ੍ਰਿਜ ਦੀ। ਇਹ ਹੈਗਾ ਸੀ ਛੋਟਾ ਫ੍ਰਿਜ, ਮਤਲਬ ਬਹੁਤ ਜ਼ਿਆਦਾ ਛੋਟਾ, ਸਿਰਫ 30 ਲੀਟਰ ਦਾ। ਇਹਦੇ ਉੱਤੇ ਆਪਾਂ ਅੱਜ ਗੱਲ ਕਰਾਂਗੇ ਸੰਖੇਪ ਦੇ ਵਿੱਚ। ਕਈ ਟਰੱਕ ਵਾਲੇ ਭਰਾ ਜਿੰਨੇ ਕਿ ਸਾਨੂੰ ਬਹੁਤ ਜ਼ਿਆਦਾ ਫੋਨ ਆਉਂਦੇ ਨੇ, ਅਸੀਂ ਵੀਡੀਓ ਵੀ ਬਣਾਈ ਆ ਕਿ ਟਰੱਕ ਦੇ ਵਿੱਚ ਵੀ ਰੱਖੀ ਜਾ ਸਕਦੀ ਆ, ਟਰੱਕ ਵਿੱਚ ਰੱਖੀ ਜਾ ਸਕਦੀ ਆ, ਹੋਰ ਵੀ ਆਪਣੀਆਂ ਚੱਲਣ ਫਿਰਨ ਵਾਲੀਆਂ ਜਿੱਥੇ ਨਹੀਂ ਹੈਗੀ ਬਿਜਲੀ ਉਪਲਬਧ ਨਹੀਂ ਹੈਗੀ, ਉੱਥੇ ਵੀ ਆਪਾਂ ਰੱਖ ਸਕਦੇ ਹਾਂ ਨਾ। ਇਹ ਕਿਵੇਂ ਰੱਖ ਸਕਦੇ ਹਾਂ? ਸਾਡੇ ਕੋਲੇ ਵੀਰ ਜੀ ਆਏ ਸੀ, ਵਿਸ਼ਵਕਰਮਾ ਆਟੋ ਇਲੈਕਟ੍ਰੀਸ਼ੀਅਨ ਨੇ। ਇਹ ਮਲੇਰਕੋਟਲਾ ਤੋਂ ਨੇ, ਧੂਰੀ ਰੋਡ ਤੇ ਗਊਸ਼ਾਲਾ ਦੇ ਸਾਹਮਣੇ ਇਹਨਾਂ ਦੀ ਦੁਕਾਨ ਹੈ। ਠੀਕ ਹੈ ਜੀ। ਇਹ ਆਏ ਸੀ mobile ਲੈਣ ਲਈ। ਮੈਂ ਇਹਨਾਂ ਨਾਲ ਗੱਲ ਕਰੀ ਵੀ ਕਿ ਇਦਾਂ ਕਰਕੇ ਸਾਨੂੰ ਟਰੱਕ ਵਾਲੇ ਵੀਰਾਂ ਦਾ ਬਹੁਤ ਜ਼ਿਆਦਾ ਫੋਨ ਆਉਂਦਾ ਵਾ ਕਿ ਅਸੀਂ ਇਹਨੂੰ ਕਿਵੇਂ ਰੱਖ ਸਕਦੇ ਹਾਂ ਫ੍ਰਿਜ ਨੂੰ। ਇਹਨਾਂ ਨੇ ਸਾਡੇ ਨਾਲ ਗੱਲ ਕਰੀ, ਬਾਕੀ ਇਹਨਾਂ ਤੋਂ ਪੁੱਛਾਂਗੇ ਕਿਵੇਂ ਰੱਖ ਸਕਦੇ ਹਾਂ। ਵੀਰ ਜੀ, ਇਹ ਇਹਨਾਂ ਦਾ ਨਾਮ ਹੈ ਲਾਡੀ। ਹਾਂਜੀ ਲਾਡੀ ਵੀਰ ਜੀ।
ਇਹਦੇ ਵਾਸਤੇ ਜੀ ਆਪਾਂ ਨੂੰ ਕਨਵਰਟਰ ਦੀ ਲੋੜ ਪਊਗੀ, ਜਿਹੜੇ ਮੰਨ ਕੇ ਚੱਲੋ ਵੀ ਆਪਣਾ DC ਤੋਂ AC convert ਕਰੇ, ਅਤੇ ਉਹ ਆਪਾਂ ਨੂੰ ਬਣਵਾਉਣਾ ਪਊਗਾ, ਉਹ ਗੱਡੀਆਂ ਦੇ ਵਿੱਚ ਲੱਗ ਜਿਆ ਕਰੂਗਾ ਜੀ, ਉਹਦੇ ਨਾਲ ਫਿਰ ਫਰਿੱਜ ਚੱਲਿਆ ਕਰੂਗੀ।
ਅੱਛਾ ਜੀ, ਓਕੇ। ਮਤਲਬ ਉਹਦੇ ਨਾਲ ਤਾਂ ਫਿਰ ਚਾਹੇ ਫ੍ਰਿਜ ਰੱਖ ਲਓ, ਚਾਹੇ ਆਪਾਂ ਕੋਈ ਵੀ ਚੀਜ਼ ਰੱਖ ਲਓ।
ਹਾਂਜੀ ਹਾਂ, ਚਾਹੇ ਚਾਰਜਰ ਰੱਖ ਲਓ, ਜੋ ਵੀ ਚੀਜ਼ ਤੁਹਾਨੂੰ ਲੋੜ ਆ ਤੁਸੀਂ ਰੱਖ ਸਕਦੇ ਹੋ ਇਹਦੇ ਨਾਲ।
ਹਾਂਜੀ, ਮਤਲਬ ਕੋਈ ਦਿੱਕਤ ਨਹੀਂ ਆਉਂਦੀ।
ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ। DC ਤੋਂ ਮਤਲਬ AC convert ਕਰਕੇ ਦਿਆ ਕਰੂਗਾ ਜੀ ਉਹ।
ਓਕੇ, ਉਹਦਾ ਕਿੰਨਾ ਕੁ ਖਰਚਾ ਆ ਜਾਂਦਾ ਵੀਰ ਜੀ?
ਹਾਂਜੀ, ਉਹਦਾ ਤੁਹਾਡਾ ਖਰਚਾ 2 ਤੋਂ 3 ਹਜ਼ਾਰ ਰੁਪਇਆ ਆ ਜਾਊਗਾ ਜੀ ਬਣਵਾਉਣ ਦਾ ਜੀ।
ਮਤਲਬ ਸਿਰਫ 2-3 ਹਜ਼ਾਰ ਦੇ ਨਾਲ ਹੀ ਆਪਣਾ ਕੰਮ ਬਣ ਜਾਏਗਾ।
ਹਾਂਜੀ ਹਾਂ, ਤੁਹਾਡਾ ਕੰਮ ਵਧੀਆ ਚੱਲੂਗਾ ਜੀ ਉਹਦੇ ਨਾਲ, ਅਤੇ ਪਾਣੀ ਵੀ ਠੰਡਾ ਪੀ ਸਕਦੇ ਹੋ ਸਾਰਾ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ ਬਸ।
ਟਰੱਕ ਵਾਲੇ ਜਿਹੜੇ ਮੇਰੇ ਵੀਰ ਨੇ, ਜਿਵੇਂ ਇੰਨੀ ਤਪਸ ਹੁੰਦੀ ਆ ਟਰੱਕ ਦੇ ਵਿੱਚ ਹੈ ਨਾ, ਉਹਨਾਂ ਲਈ ਇਹ ਸੁਨਹਿਰੀ ਮੌਕਾ ਵਾ। ਮਤਲਬ ਇਹ ਚਿਲਡ ਨਹੀਂ ਹੋਏਗਾ ਵਾਤਾਵਰਨ, ਮਤਲਬ ਇੰਨਾ ਜ਼ਰੂਰ ਹੈ ਜਿਹੜਾ ਬਾਹਰਲਾ ਤਾਪਮਾਨ ਹੈ, ਜਿਵੇਂ ਲਾ ਲਓ ਤੁਸੀਂ 40 ਤੋਂ ਲੈ ਕੇ 45 ਡਿਗਰੀ, 45 ਤੋਂ 48 ਡਿਗਰੀ, ਇਹਦੇ ਵਿੱਚ ਫੇਰ ਵੀ ਆਪਾਂ ਨੂੰ ਠੰਡਕ ਮਿਲੂਗੀ, ਪਾਣੀ ਵੀ ਠੰਡਾ ਮਿਲੂਗਾ ਔਰ ਮਤਲਬ ਫਰੂਟ ਵੀ ਠੰਡਾ ਮਿਲੂ, ਫਰੂਟ ਵੀ ਖਾ ਸਕਦੇ ਹਾਂ। ਕੋਈ ਵੀ ਚੀਜ਼ ਤੁਸੀਂ ਰੱਖ ਸਕਦੇ ਹੋ, ਸਬਜ਼ੀਆਂ ਵਗੈਰਾ ਰੱਖ ਸਕਦੇ ਹੋ, ਮਤਲਬ ਸਲਾਦ ਵਗੈਰਾ ਜੋ ਤੁਸੀਂ ਖਾਣਾ ਚਾਹੁੰਦੇ ਹੋ ਉਹ ਰੱਖ ਸਕਦੇ ਹੋ, ਕੋਲਡ ਡਰਿੰਕ ਵਗੈਰਾ ਰੱਖ ਸਕਦੇ ਹੋ। ਬਹੁਤ ਇਹੋ ਜਿਹੀਆਂ ਚੀਜ਼ਾਂ ਨੇ, ਦੇਖੋ ਕਾਫੀ ਚੀਜ਼ਾਂ ਨੇ, ਕਾਫੀ ਸਪੇਸ ਹੈ ਇਹਦੇ ਵਿੱਚ, ਤੁਸੀਂ ਸਾਰਾ ਕੁਝ ਰੱਖ ਸਕਦੇ ਹੋ। ਮਤਲਬ ਕੋਈ ਵੀ ਆਈਟਮ ਠੰਡੀ ਤੁਸੀਂ, ਤੁਹਾਡਾ ਦਿਲ ਕਰਦਾ ਹੈ ਨਾ, ਤੁਸੀਂ ਇੰਨੀ ਮਿਹਨਤ ਕਰਦੇ ਹੋ, ਮਤਲਬ ਆਪਣਾ ਦਿਲ ਕਰਦਾ ਹੈ ਨਾ, ਆਪਾਂ ਹੈਲਥ ਕੌਨਸ਼ੀਅਸ ਹਾਂ। ਕਈ ਇਹ ਜ਼ਰੂਰੀ ਨਹੀਂ ਹੁੰਦੇ, ਟਰੱਕ ਵਾਲੇ ਵੀਰ ਬਹੁਤ ਹੈਲਥ ਕੌਨਸ਼ੀਅਸ ਹੁੰਦੇ ਨੇ ਨਾ, ਬਹੁਤ ਉਹਨਾਂ ਨੂੰ ਆਪਣੀ ਸਿਹਤ ਦਾ ਧਿਆਨ ਹੁੰਦਾ। ਇਸ ਲਈ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਯਾਨੀ ਕਿ ਇਸ ਚੀਜ਼ ਨੂੰ ਥੋੜ੍ਹਾ ਜਿਹਾ ਤਵੱਜੋ ਦੇਵੋ। ਤੁਸੀਂ ਆਪਣੇ ਟਰੱਕ ਦੇ ਵਿੱਚ 2-3 ਹਜ਼ਾਰ ਰੁਪਏ ਦਾ ਉਹ ਲਗਾ ਕੇ ਪੁਰਜਾ, ਕੀ ਕਹਿੰਦੇ ਤੁਸੀਂ?
ਕਨਵਰਟਰ ਜੀ, ਕਨਵਰਟਰ।
ਕਨਵਰਟਰ।
ਹਾਂਜੀ।
ਹਾਂ, ਕਨਵਰਟਰ ਲਗਾ ਕੇ ਤੁਸੀਂ ਇਹ ਫ੍ਰਿਜ ਨੂੰ ਤੁਸੀਂ ਰੱਖ ਸਕਦੇ ਹੋ। ਫ੍ਰਿਜ ਵੀ ਜ਼ਿਆਦਾ ਮਹਿੰਗੀ ਨਹੀਂ, ਇਹਦਾ ਪ੍ਰਾਈਸ ਬਹੁਤ ਘੱਟ ਹੈ, 7500 ਰੁਪਏ ਦੀ ਹੈ। ਬਾਕੀ ਇਹਦੀ ਸਾਲ ਦੀ ਗੋਦਰੇਜ ਕੰਪਨੀ ਦੀ ਗਾਰੰਟੀ ਹੈ। ਕਿਊਬ ਇਹਦੇ ਨਾਮ ਦਾ, ਕਿਊਬ ਨਾਮ ਹੈ। ਬਹੁਤ ਆਰਡਰ ਮਿਲੇ ਨੇ ਮੈਨੂੰ, ਬਹੁਤ ਦੂਰ ਦੂਰ ਤੋਂ ਆਰਡਰ ਆਏ ਨੇ, ਬਹੁਤ ਫਰਿੱਜਾਂ ਭੇਜੀਆਂ ਨੇ ਆਪਾਂ ਨੇ। ਬਾਕੀ ਤੁਸੀਂ ਵੀ ਧਿਆਨ ਦੇਵੋ। ਮੈਂ ਤਾਂ ਇਹ ਚਾਹੁੰਦਾ ਕਿ ਸਾਰਿਆਂ ਦਾ ਭਲਾ ਹੋਵੇ। ਜੈ ਮਾਤਾ ਦੀ ਜੀ, ਜੈ।